ਤੁਸੀਂ ਇਹ ਮੰਨ ਲਓ ਵੀ ਆਪਣੇ ਪਿੰਡ ਦੇ ਵਿਕਾਸ ਵਾਸਤੇ ਇੱਕ ਦਿੱਕਤ ਵਾਲੀ ਗੱਲ ਹੋਊਗੀ ਵੀ ਡਿੱਕਾ ਲਾਇਆ ਜਾ ਰਿਹਾ।
ਅੱਛਾ।
ਇਹ ਕਹਿੰਦੇ ਨੇ ਜੇਕਰ ਸਾਨੂੰ ਸਰਬਸੰਮਤੀ ਦੇਣਗੇ ਤਾਂ ਅਸੀਂ 18 ਲੱਖ 12 ਹਜ਼ਾਰ ਦੇਣ ਨੂੰ ਤਿਆਰ ਹਾਂ, ਪਰ ਇਹ ਜਿਹੜੀ ਅਸੀਂ ਪਤਾ ਕਰਿਆ, ਚੋਣ 4 ਮਹੀਨੇ ਨਹੀਂ ਹੁੰਦੀ ਜੀ ਅਜੇ। ਇਹ ਆਪਾਂ ਭਰਨੇ ਨੇ ਪਿੰਡ ਵੱਲੋਂ 3-4 ਦਿਨਾਂ 'ਚ ਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਪਰ ਇਹ ਅਸੀਂ ਇਹ ਗੱਲ ਸੋਚਦੇ, ਮੈਨੂੰ ਟੇਢੇ ਢੰਗ ਨਾਲ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਬੰਦੇ।
ਸਾਡੀ ਬਿਨਾਂ ਰਾਏ ਤੋਂ, ਬਿਨਾਂ ਉਹ ਤੋਂ ਵੀਡੀਓ ਪਾਈ ਹੈ ਇੰਨਾ ਕਹਿ ਕੇ ਵੀ ਜੋ ਵਾਟਰ ਵਰਕਸ ਦਾ ਆਪਣੇ ਮੰਤਰੀ ਸਾਹਿਬ ਨੇ ਆਪਾਂ ਨੂੰ 6.5 ਕਰੋੜ ਰੁਪਈਆ ਪਾਇਆ, ਉਹਦੀ ਸਾਨੂੰ ਡੇਟ ਦਿੱਤੀ ਗਈ ਸੀ ਪੈਸੇ ਭਰਨ ਦੀ 20 ਤੇ 21 ਤਰੀਕ। ਇਸ ਨੇ ਵੀਡੀਓ ਪਾਈ ਆ, ਉਹਦੇ ਕਾਰਨ ਸਾਨੂੰ ਫੰਡ ਇਕੱਠਾ ਕਰਨ 'ਚ ਦਿੱਕਤ ਆ ਰਹੀ ਆ।
ਅੱਛਾ, ਵੀਡੀਓ ਕਾਰਨ?
ਹਾਂ।
ਅੱਛਾ।
ਉਹ ਦਿੱਕਤ ਇਹ ਹੈ ਜੀ, ਸਾਡੇ 12 ਨੰਬਰ ਵਾਰਡ ਤੋਂ ਸਰਬਸੰਮਤੀ ਨਾਲ ਮੈਂਬਰ ਚੁਣੇ ਗਏ ਨੇ, ਉਹਨਾਂ ਨੇ ਵੀਡੀਓ ਪਾਈ ਹੈ ਵੀ ਜੇਕਰ ਬਲਾਕ ਸੰਮਤੀ ਸਾਨੂੰ ਛਾਜਲੀ ਪਿੰਡ ਸਰਬਸੰਮਤੀ ਨਾਲ ਦਿੰਦਾ ਹੈ ਤਾਂ ਜੋ ਅਮਾਉਂਟ ਆਪਾਂ ਨੇ 18 ਲੱਖ 12 ਹਜ਼ਾਰ ਰੁਪਇਆ ਭਰਨੀ ਆ ਵੀ ਉਹ ਅਸੀਂ ਭਰਾਂਗੇ।
ਉਹ ਕਾਹਦੀ ਭਰਨੀ ਹੈ?
ਵਾਟਰ ਵਰਕਸ ਮਹਿਕਮੇ ਦਾ ਆਪਣਾ ਜਿਹੜਾ 2-4% ਬਣਦਾ ਉਹ ਭਰਨਾ ਜੀ ਆਪਾਂ ਨੇ ਪਿੰਡ ਵੱਲੋਂ।
ਠੀਕ ਹੈ, ਉਹ ਪਿੰਡ ਵਾਲਿਆਂ ਨੇ ਭਰਨਾ ਹੈ।
ਉਹ ਇੱਕ ਸਿਕਿਉਰਿਟੀ ਆ।
ਉਹ ਕੈ ਤਰੀਕ ਤੱਕ ਆਖਰੀ?
ਆਖਰੀ 21 ਹੈ ਜੀ। ਚਲੋ ਹੁਣ ਅਸੀਂ ਮੰਤਰੀ ਸਾਹਿਬ ਨੂੰ ਕਹਿ ਕੇ 25 ਕਰ ਲਾਂਗੇ ਜੀ। 12 ਨੰਬਰ ਵਾਰਡ ਦੀ ਮੈਡਮ ਨੇ ਵੀਡੀਓ ਪਾਤੀ ਵੀ ਉਹ ਸਾਨੂੰ ਸਰਬਸੰਮਤੀ ਨਾਲ ਜੇ ਛਾਜਲੀ ਪਿੰਡ ਬਲਾਕ ਸੰਮਤੀ ਦਿੰਦਾ ਹੈ, ਜਿਤਾਉਂਦਾ ਹੈ, ਤਾਂ ਅਸੀਂ 18 ਲੱਖ 12 ਹਜ਼ਾਰ ਰੁਪਇਆ ਅਸੀਂ ਭਰ ਦਾਂਗੇ।
ਵਾਟਰ ਵਰਕਸ ਵਾਲਾ?
ਵਾਟਰ ਵਰਕਸ ਵਾਲਾ ਜੀ। ਹੁਣ ਇਹ ਹੈ ਜੀ, ਹੁਣ ਸਰਕਾਰ ਕੀ ਪਤਾ 6 ਮਹੀਨੇ ਚੋਣ ਨਾ ਕਰਾਵੇ, 4 ਮਹੀਨੇ ਨਾ ਕਰਾਵੇ, ਸਰਬਸੰਮਤੀ ਸਾਰਾ ਪਿੰਡ ਉਹਨਾਂ ਨੂੰ ਦੇਵੇ ਨਾ ਦੇਵੇ।
ਤੁਸੀਂ ਤਿਆਰ ਹੋ?
ਅਸੀਂ ਤਿਆਰ ਹਾਂ ਜੀ।
ਪੰਚਾਇਤ ਤਿਆਰ ਹੈ ਸਰ?
ਪੰਚਾਇਤ ਤਿਆਰ ਹੈ ਜੀ। ਅਸੀਂ ਉਹਨਾਂ ਨਾਲ ਤੁਰਾਂਗੇ ਵੀ।
ਠੀਕ ਹੈ।
ਜੇ ਉਹ ਸਾਨੂੰ ਪੈਸੇ ਤੜਕੇ ਪੰਚਾਇਤ ਨੂੰ ਦਿੰਦੇ ਨੇ ਵੀ ਆਹ ਫੜੋ ਤੁਸੀਂ ਭਰ ਦਿਓ ਜੀ। ਗੱਲ ਇਹ ਹੈ ਜੀ ਵੀ ਹੁਣ ਸਾਨੂੰ ਜ਼ਰੂਰਤ ਤਾਂ 25 ਤਰੀਕ ਤੱਕ ਹੈ ਜੀ, 21 ਤਰੀਕ ਤੱਕ ਹੈ।
21 ਮਈ।
ਹਾਂਜੀ, ਹਾਂਜੀ। ਪਰ ਇਹ ਤਾਂ ਜੀ ਤੁਸੀਂ ਇਹ ਮੰਨ ਲਓ ਵੀ ਆਪਣੇ ਪਿੰਡ ਦੇ ਵਿਕਾਸ ਵਾਸਤੇ ਇੱਕ ਦਿੱਕਤ ਵਾਲੀ ਗੱਲ ਹੋਊਗੀ ਵੀ ਡਿੱਕਾ ਲਾਇਆ ਜਾ ਰਿਹਾ।
ਵੀਡੀਓ ਕਿਹੜੀ ਹੈ?
18 ਲੱਖ 12 ਹਜ਼ਾਰ ਰੁਪਏ ਇਹਨਾਂ ਨੇ ਰੱਖਿਆ ਸੀ ਕਿ ਪਿੰਡ ਵੱਲੋਂ ਇਕੱਠਾ ਕਰਨਾ ਹੈ। ਹਰੇਕ ਘਰ ਨੂੰ ਇਹਨਾਂ ਨੇ 1000 ਰੁਪਇਆ ਕਿਹਾ ਸੀ ਤੇ ਐਸਸੀ ਕੋਟੇ ਦੇ ਵਿੱਚੋਂ ਕਿਹਾ ਸੀ ਇਹਨਾਂ ਨੇ 800 ਰੁਪਇਆ। ਪਰ ਮੈਂ ਇਹ ਚੀਜ਼ ਕਹਿੰਦੀ ਆ ਕਿ ਕੋਈ ਚਾਹੇ ਮੇਰਾ ਜਨਰਲ ਭਾਈਚਾਰਾ ਹੈ, ਚਾਹੇ ਕੋਈ ਮੇਰਾ ਐਸਸੀ ਕੋਟੇ 'ਚ ਭਾਈਚਾਰਾ ਹੈ, ਕਿ ਕਿਸੇ ਨੂੰ ਕੋਈ ਵੀ ਕਨੈਕਸ਼ਨ ਦਾ ਰੁਪਈਆ ਦੇਣ ਦੀ ਲੋੜ ਨਹੀਂ। ਅਸੀਂ 18 ਲੱਖ 12 ਹਜ਼ਾਰ ਰੁਪਈਆ ਆਪਦੇ ਪੱਲਿਓਂ ਦਵਾਂਗੇ ਜੀ। ਮੈਂ ਅਨਾਉਂਸਮੈਂਟ ਕਰਦੀ ਹਾਂ, ਜਦੋਂ ਸਾਨੂੰ ਸਰਬਸੰਮਤੀ ਦੇਣਗੇ। ਠੀਕ ਹੈ ਜੀ। ਤੇ
ਇਹ ਕਹਿੰਦੇ ਨੇ ਜੇਕਰ ਸਾਨੂੰ ਸਰਬਸੰਮਤੀ ਦੇਣਗੇ ਤਾਂ ਅਸੀਂ 18 ਲੱਖ 12 ਹਜ਼ਾਰ ਦੇਣ ਨੂੰ ਤਿਆਰ ਹਾਂ, ਪਰ ਇਹ ਜਿਹੜੀ ਅਸੀਂ ਪਤਾ ਕਰਿਆ, ਚੋਣ 4 ਮਹੀਨੇ ਨਹੀਂ ਹੁੰਦੀ ਜੀ ਅਜੇ, ਤੋਂ 6 ਤੱਕ ਵੀ ਜਾ ਸਕਦੀ ਆ। ਫਿਰ ਸੰਮਤੀ ਤਾਂ ਚੋਣਾਂ ਵੇਲੇ ਕਰਾ ਸਕਦੇ ਹਾਂ ਜੀ ਆਪਾਂ, ਪੈਸੇ ਆਪਾਂ ਭਰਨੇ ਨੇ ਪਿੰਡ ਵੱਲੋਂ 3-4 ਦਿਨਾਂ 'ਚ ਜੀ।
ਤੇ ਫਿਰ ਪੈਸਾ ਖਰਾਬ ਹੋ ਸਕਦਾ ਜਿਹੜਾ ਹੈ?
ਹੋਰ ਜੀ, ਉਹ ਫਿਰ ਵਾਪਸ ਹੋ ਜੂ ਜੀ ਆਪਣਾ ਪੈਸਾ।
ਕਿੰਨਾ ਪੈਸਾ ਆਇਆ ਹੋਇਆ ਹੈ?
6.5 ਕਰੋੜ ਰੁਪਈਆ ਜੀ।
ਵਾਪਸ ਜਾ ਸਕਦਾ ਹੈ?
ਹਾਂ ਜੀ, ਉਹ ਸਾਨੂੰ ਐਕਸੀਅਨ ਰੋਜ਼ ਕਹਿੰਦਾ ਵੀ ਪੈਸੇ ਇਕੱਠੇ ਕਰਕੇ ਪੈਸੇ ਭਰੋ ਭਾਈ ਤੁਸੀਂ।
ਪਹਿਲਾਂ ਹੀ ਮਾੜਾ ਪਾਣੀ ਸਕੂਲਾਂ 'ਚ ਆ ਰਿਹਾ ਹੈ।
ਹੋਰ ਜੀ ਹੋਰ, ਨਹੀਂ ਤਾਂ ਆਪਾਂ ਨੂੰ ਬਿਮਾਰੀਆਂ, ਲੋਕ ਬਚ ਜਾਣਗੇ ਜੇ ਵਧੀਆ ਪ੍ਰੋਜੈਕਟ ਲੱਗ ਜੂਗਾ ਜੀ, ਨਹੀਂ ਵਾਪਸ ਹੋ ਜੂਗਾ ਇਹ।
ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ?
ਪਰ ਅਸੀਂ ਇਹ ਗੱਲ ਸੋਚਦੇ, ਮੈਨੂੰ ਟੇਢੇ ਢੰਗ ਨਾਲ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਬੰਦੇ।
ਅੱਛਾ।
ਗੱਲ ਵੀਡੀਓ 'ਚ ਮੈਡਮ ਜੀ ਇਹ ਵੀ ਕਹਿ ਰਹੇ ਨੇ ਵੀ ਇਹ ਕਹਿ ਰਹੇ ਨੇ ਜਿਹੜੇ ਪੈਸੇ ਭਰਨੇ ਨੇ ਉਹ ਵੀ ਸਾਡਾ ਹਿੱਸਾ ਨੇ ਜੀ ਪੰਚਾਇਤ ਦਾ। 12 ਨੰਬਰ ਵਾਰਡ ਦੇ ਮੈਂਬਰ ਨੇ ਉਹ।
ਕੀ ਕਹਿ ਰਹੇ ਨੇ ਉਹ?
ਸੀ ਹਰੇਕ ਘਰ ਨੂੰ ਇਹਨਾਂ ਨੇ 1000 ਰੁਪਇਆ ਕਿਹਾ ਸੀ ਤੇ ਐਸਸੀ ਕੋਟੇ ਦੇ ਵਿੱਚੋਂ ਕਿਹਾ ਸੀ ਇਹਨਾਂ ਨੇ 800 ਰੁਪਇਆ।
ਦੇਖੋ ਇੱਕ ਮਿੰਟ।
ਪਰ ਮੈਂ ਇਹ ਚੀਜ਼
ਇੱਕ ਮੈਂਬਰ ਤਾਂ ਇਹ ਵੀ ਨੇ ਜੀ।
ਅਸੀਂ ਇਕੱਲੇ ਤਾਂ ਨਹੀਂ ਕਹਿ ਰਹੇ।
ਸਾਡੀ ਬਿਨਾਂ ਰਾਏ ਤੋਂ, ਬਿਨਾਂ ਉਹ ਤੋਂ ਵੀਡੀਓ ਪਾਈ ਹੈ ਇੰਨਾ ਕਹਿ ਕੇ। ਕਿੱਥੇ ਉਹਨਾਂ ਨੇ ਕਹਿਣਾ ਸੀ ਵੀ ਸਾਨੂੰ ਸਰਕਾਰ ਵੱਲੋਂ ਆਰਡਰ ਆਇਆ ਜੀ ਵੀ ਅਸੀਂ ਉਹ ਪੈਸੇ ਭਰਨੇ ਨੇ। ਇਹਨਾਂ ਦਾ ਤਾਂ ਕੋਈ ਮਤਲਬ ਨਹੀਂ ਰਹਿ ਗਿਆ ਜੀ ਇਹ ਗੱਲ ਦਾ ਤਾਂ। ਦੂਜੀ ਗੱਲ ਇਹ ਹੈ ਜੀ ਵੀ ਇਹ ਤਾਂ ਸਾਡਾ 6 6.5 ਕਰੋੜ ਰੁਪਇਆ ਜਿਹੜਾ ਆਇਆ ਹੈ ਵੀ ਵਾਪਸ ਹੁਣ ਕਰਾਉਣ ਦੀ ਕੋਸ਼ਿਸ਼ ਆ। ਦੇਖੋ ਜੀ, ਇਹ ਇਹਨਾਂ ਨੇ ਸਰਬਸੰਮਤੀ ਲੜਨੀ ਸੀ, ਹੋਰ ਚੀਜ਼ ਦਾ ਵੀ ਨਾਂ ਲੈ ਸਕਦੇ ਤੇ ਵੀ ਅਸੀਂ ਸਕੂਲ ਤੇ ਲਾ ਦਾਂਗੇ 18.5 ਲੱਖ ਰੁਪਈਆ, ਅਸੀਂ ਪਿੰਡ 'ਚ ਆਰਓ ਲਾ ਦਾਂਗੇ, ਅਸੀਂ ਪਿੰਡ ਦੀ ਸਫਾਈ ਕਰਾ ਦਾਂਗੇ, ਅਸੀਂ ਹੋਰ ਵੀ ਗਰੀਬ ਬੱਚਿਆਂ ਦੀ ਪੜ੍ਹਾਈ ਕਰਾ ਦਾਂਗੇ, ਅਸੀਂ ਕਿਸੇ ਨੂੰ ਮੈਡੀਕਲ ਸਹੂਲਤ ਦੇ ਦਾਂਗੇ।
ਪਿੰਡ ਤੇ ਸਫਾਈ ਦੇ ਦਾਂਗੇ,
ਇੱਕ ਵਾਟਰ ਬਾਕਸ ਵਾਲੀ ਗੱਲ ਤਾਂ ਇਕੱਲੀ ਕਰਨ ਦੀ ਲੋੜ ਹੀ ਨਹੀਂ ਸੀ।
ਪਿੰਡ 'ਚ ਲਾਈਟਾਂ ਲਾ ਦਾਂਗੇ।
ਅਸੀਂ ਇਹੀ ਬੇਨਤੀ ਕਰਦੇ ਹਾਂ ਨਗਰ ਨਿਵਾਸੀਆਂ ਨੂੰ ਵੀ ਇਹਨਾਂ ਗੱਲਾਂ ਤੋਂ ਬਚ ਕੇ ਦੇਖੋ ਜੀ, ਇਹ ਗੱਲਾਂ ਜੇ ਉਹਨਾਂ ਨੇ ਪਿੰਡ ਦਾ ਕੋਈ ਵਿਕਾਸ ਕਰਨਾ, ਅਸੀਂ ਨਹੀਂ ਰੋਕਦੇ। ਸਾਡੇ ਕੰਨੀ 2 ਕਰੋੜ ਰੁਪਈਆ ਲਾਉਣਾ, ਮੋਤਬਰ ਬੰਦਿਆਂ ਰਾਹੀਂ ਲਾ ਦੇਣ, ਪੰਚਾਇਤ ਰਾਹੀਂ ਨਾ ਲਾਉਣਾ, ਪੰਚਾਇਤ ਰਾਹੀਂ ਲਾਉਣਾ ਪੰਚਾਇਤ ਰਾਹੀਂ ਲਾ ਦੇਣਾ, ਆਪ ਮੈਂਬਰ ਨੇ ਆਪਦੇ ਵਾਰਡ 'ਚ ਕੁਝ ਵੀ ਕਰ ਦੇਣਾ, ਸਾਨੂੰ ਇਹ ਚੀਜ਼ ਦਾ ਕੋਈ ਗਿਲਾ ਨਹੀਂ। ਅਸੀਂ ਇਹ ਵੀ ਕਹਿੰਦੇ ਵੀ ਉਹ ਬਣਨ, ਮੈਂਬਰ ਬਣਨ ਜਦੋਂ ਉਹਨਾਂ ਦੀ ਇੱਛਾ ਪਿੰਡ ਦੇ ਵਿਕਾਸ ਕਰਨ ਦੀ। ਪਰ ਇਹ ਵੀ ਗੱਲ ਹੈ ਵੀ ਇੱਕ ਪਾਸੇ ਵਿਕਾਸ ਰੁਕ ਰਿਹਾ ਹੈ। ਅੱਜ 6.5 ਕਰੋੜ ਪਿੰਡ ਦਾ ਵਾਪਸ ਹੋ ਜਾਂਦਾ ਜੀ। ਅਸੀਂ ਤਰਲੇ ਮਿੰਨਤਾਂ ਨਾਲ ਮਸਾਂ ਇਹ ਪ੍ਰੋਜੈਕਟ ਪਾਸ ਕਰਾਇਆ ਹੈ। 6.5 ਕਰੋੜ ਕੋਈ ਛੋਟੀ ਅਮਾਉਂਟ ਨਹੀਂ ਜੀ।
ਠੀਕ ਹੈ।
6.5 ਕਰੋੜ ਆਮ ਪਿੰਡ ਨੂੰ ਮਿਲਦਾ ਵੀ ਨਹੀਂ ਜੀ 5 ਸਾਲਾਂ 'ਚ ਪੰਚਾਇਤ ਨੂੰ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੋ ਵੀਡੀਓ ਪਾਈ ਹੈ ਉਹਨਾਂ ਨੇ, ਕੀ ਨਾਮ ਹੈ ਪੰਚਾਇਤ ਮੈਂਬਰ ਦਾ?
ਗੋਲਡੀ ਮੈਂਬਰ ਨੇ ਜੀ 12 ਨੰਬਰ ਵਾਰਡ ਤੋਂ।
ਅੱਛਾ, ਵੀ ਉਹ ਯਾਨੀ ਕਿ ਵੀ ਜੇ ਕਹਦੀਏ ਵਾਟਰ ਬਾਕਸ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ।
ਹਾਂਜੀ ਹਾਂ, ਕੋਸ਼ਿਸ਼ ਹੈ ਜੀ, ਫਿਰ ਤਾਂ ਅਸੀਂ ਤਾਂ ਕੋਸ਼ਿਸ਼ ਹੀ ਮੰਨਾਂਗੇ। ਜਦੋਂ ਅੱਜ ਚੋਣ ਦਾ ਕੋਈ ਬਿਗਲ ਨਹੀਂ ਵੱਜਿਆ, ਕੋਈ ਇਹ ਨਹੀਂ ਪਤਾ ਵੀ ਚੋਣ ਐਸਸੀ ਆ, ਕੋਈ ਇਹ ਨਹੀਂ ਪਤਾ ਵੀ ਜਨਰਲ ਆ, ਉਦੋਂ ਪਹਿਲੀ ਇਹ ਗੱਲ ਕਰਨ ਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਸੀ।
ਫਿਰ ਪੈਸੇ ਤੁਸੀਂ ਕਈ ਦਿਨ ਰਹਿ ਗਏ ਭਰਨ ਦੇ ਵਾਟਰ ਬਾਕਸਾਂ ਦੇ?
ਅਸੀਂ ਊਂ ਤਾਂ ਲਾ ਲਓ ਜੀ 3 ਦਿਨ, ਅੱਜ 17 ਤਰੀਕ ਹੋ ਗਈ, 4 ਦਿਨ 21 ਨੂੰ ਹੀ ਭਰਨੇ ਆ। ਚਲੋ ਅਸੀਂ ਫਿਰ ਜੇ ਨਾ ਭਰੇਗੇ ਤਾਂ ਅਸੀਂ ਬੇਨਤੀ ਕਰਾਂਗੇ 5-4 ਦਿਨ ਹੋਰ ਲਵਾਂਗੇ ਮਹਿਕਮੇ ਤੋਂ।
ਇਹ ਸ਼ੱਕ ਇਹ ਗੱਲ ਦੀ ਇਹ ਰੋਕਣ ਦੀ ਇਹ ਤਾਂ ਹੋਈ ਆ ਵੀ ਚੋਣ ਬਲਾਕ ਸੰਮਤੀ ਹਜੇ ਨੇੜੇ ਨਹੀਂ ਤੇੜੇ ਨਹੀਂ, ਕੋਈ ਡੇਟ ਨਹੀਂ।
ਹੂੰ।
ਉਹਨਾਂ ਨੇ ਇਹ ਰੋਕਣ ਦਾ ਸਾਨੂੰ ਸ਼ੱਕ ਤਾਂ ਲੱਗਦਾ ਵੀ ਇਹ ਚੋਣ ਨੇੜੇ ਤੇੜੇ ਨਹੀਂ। ਉਹਨਾਂ ਨੇ ਪਹਿਲੀ ਕਹਿਤਾ ਵੀ ਸੰਮਤੀ ਕਰਾ ਦਿਓ। ਸੰਮਤੀ ਚੋਣ ਜਦੋਂ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਸੰਮਤੀ ਕਿਵੇਂ ਹੋ ਜੂ ਪਹਿਲੀ ਬਈ?
ਪੈਸੇ ਕਦੋਂ ਦੇਣਗੇ ਤੁਹਾਨੂੰ ਪੰਚਾਇਤ ਨੂੰ?
ਪੈਸੇ ਤਾਂ ਉਹ ਕਹਿੰਦੇ ਜਦੋਂ ਸੰਮਤੀ ਹੋ ਗਈ ਅੱਜ ਤੋਂ 4 ਮਹੀਨੇ ਉਦੋਂ ਦੇਣਾ, ਵਾਟਰ ਬੱਸ ਦੇ ਭਰਨੇ ਨੇ 4 ਦਿਨਾਂ ਨੂੰ ਜੀ ਲੋਕ।
ਅੱਛਾ,
ਪਹਿਲੀ ਗੱਲ ਤਾਂ ਜੀ ਸਤਿ ਸ੍ਰੀ ਅਕਾਲ ਸਾਰੇ ਪਿੰਡ ਵਾਸੀਆਂ ਨੂੰ। ਦੂਜੀ ਬੇਨਤੀ ਹੈ ਪੰਚਾਇਤ ਵੱਲੋਂ, ਜਿਹੜਾ ਆਪਣੇ ਪਿੰਡ ਵਾਸਤੇ ਤੋਹਫਾ ਹੈ ਜੀ, ਦੋ ਵਾਟਰ ਬਾਕਸ ਕਿਸੇ ਪਿੰਡ 'ਚ ਜਾਰੀ ਲੱਗੇ ਦੇਖੇ ਨਹੀਂ ਅੱਜ ਤੱਕ, ਇੱਕ ਰੋਜ਼ਾਂ ਬੱਤੀ 'ਚ, ਇੱਕ ਪਿਛਲੀ ਥਾਂ ਤੇ ਜਿੱਥੇ ਲੱਗਣਾ ਹੈ। ਪਿੰਡ ਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਉਣ, ਛੇਤੀ ਤੋਂ ਛੇਤੀ ਪੰਚਾਇਤ ਨੂੰ, ਪੰਚਾਇਤ ਮੈਂਬਰ ਹਰ ਵਾਰਡ 'ਚ ਆਊਗਾ।
ਠੀਕ ਹੈ।
ਐਸਸੀ ਵੀਰ 800 ਰੁਪਇਆ ਦੇ ਦੇਣ, ਜਨਰਲ ਵੀਰ 1000 ਰੁਪਇਆ ਦੇ ਦੇਣ, ਛੇਤੀ ਤੋਂ ਛੇਤੀ ਪੈਸੇ ਦੇਣ, ਆਪਾਂ ਜਮ੍ਹਾਂ ਕਰਾਈਏ, ਵਾਟਰ ਬਾਕਸ ਦਾ ਕੰਮ ਚਾਲੂ ਕਰੀਏ। ਹੱਥ ਜੋੜ ਕੇ ਬੇਨਤੀ ਹੈ ਸਾਰੇ ਪਿੰਡ ਨੂੰ ਵੀ ਕਿਸੇ ਦੀਆਂ ਫੇਕ ਨਿਊਜ਼ 'ਚ ਨਾ ਆਉਣ ਇਹ, ਵੀ ਪੈਸੇ ਤਾਂ ਆਪਾਂ ਨੂੰ 25 ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਾਉਣੇ ਨੇ ਜੀ। ਇਹ ਉਹ ਜੇ ਬਲਾਕ ਸੰਮਤੀ ਦੀ ਗੱਲ ਹੁੰਦੀ ਹੈ ਜੀ, ਬਲਾਕ ਸੰਮਤੀ ਦਾ ਹਜੇ 4 ਮਹੀਨੇ ਤੱਕ ਇਹ ਨਾ ਹੋਵੇ, ਪੈਸੇ ਆਪਾਂ ਅੱਜ ਦੇਣੇ ਨੇ। ਜੇ ਇਹ ਪੈਸੇ ਆਪਾਂ ਨਾ 25 ਤੱਕ ਜਮ੍ਹਾਂ ਕਰਾਏ 18 ਲੱਖ 12 ਹਜ਼ਾਰ, ਤਾਂ ਆਪਣੇ ਪਿੰਡ ਨੂੰ 6.5 ਕਰੋੜ ਦਾ ਨੁਕਸਾਨ ਹੋਊਗਾ ਹੀ ਹੋਊਗਾ ਜੀ। ਇਹ ਵਾਟਰ ਬਾਕਸ ਨੂੰ 20 ਸਾਲ ਹੋ ਗਏ ਬੰਦ ਹੋਏ ਨੂੰ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਮੈਂਬਰ ਕੁਛ ਇੱਕ ਦੋ ਵਾਰਡ ਨੰਬਰਾਂ 'ਚ ਪੈਸੇ ਇਕੱਠੇ ਕਰ ਰਹੇ ਨੇ, ਲੋਕ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ, ਤਾਂ ਕਿਰਪਾ ਕਰਕੇ ਸਭ ਪਿੰਡ ਵਾਸੀਆਂ ਨੂੰ ਬੇਨਤੀ ਹੈ, ਪੈਸੇ ਜਲਦੀ ਤੋਂ ਜਲਦੀ ਇਕੱਠੇ ਕਰਨ ਵਿੱਚ ਸਾਡਾ ਸਹਿਯੋਗ ਕਰੋ।
ਸਾਰੇ ਵੜਨ
ਸਾਰੇ ਵਾਰਡਾਂ 'ਚ ਸਾਰੇ ਮੈਂਬਰਾਂ ਦਾ ਸਹਿਯੋਗ ਦਿਓ। ਧੰਨਵਾਦ ਜੀ।
ਜੀ, ਹੁਣ ਅਸੀਂ ਇਹੀ ਗੱਲ ਕਹਿੰਦੇ ਆ ਵੀ ਵੱਧ ਤੋਂ ਵੱਧ ਪੰਚਾਇਤ ਦਾ ਸਾਥ ਦਿਓ ਜੀ, ਤਾਂ ਕਿ ਗਰੀਬ ਬੰਦਾ ਮੋਟਰ ਨਹੀਂ ਲਵਾ ਸਕਦਾ ਜੀ। 70-80 ਹਜ਼ਾਰ ਰੁਪਏ 'ਚ ਇੱਕ ਮੋਟਰ ਲੱਗਦੀ ਹੈ ਜੀ। ਤਾਂ ਇਸ ਕਰਕੇ ਅਸੀਂ ਨੇ ਵਾਟਰ ਬਾਕਸ ਪਾਸ ਕਰਵਾਏ ਨੇ ਜੀ ਸਾਡੇ ਸਰਪੰਚ ਸਾਹਿਬ ਨੇ, ਤੋਂ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ ਜੀ। 100 ਰੁਪਏ 'ਚ ਸਰਦਾ ਜੀ, ਇੰਨੇ ਕੁ ਰੁਪਏ ਤਾਂ ਆਪਾਂ ਉਹੀ ਖਾ ਖੂ ਜਾਂਦੇ ਹਾਂ ਜੀ ਤੜਕੇ ਤੋਂ ਲੈ ਕੇ ਆਥਣ ਤੱਕ ਜੀ। ਕੋਈ ਜ਼ਿਆਦਾ ਨਹੀਂ ਹੈਗੇ, 800 ਰੁਪਏ ਆਪਾਂ ਨੂੰ ਕੋਈ ਜ਼ਿਆਦਾ ਮਾਇਨੇ ਨਹੀਂ ਜ਼ਿਆਦਾ ਰੱਖਦਾ ਜੀ।
ਜੀ, ਮੈਂ ਇਹ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਮੈਂਬਰਾਂ ਦਾ ਸਾਥ ਦੇਣਾ ਕਿ ਪਿੰਡ ਨੂੰ ਸਾਫ਼ ਪਾਣੀ ਮਿਲਣ ਜਾ ਰਿਹਾ ਹੈਗਾ। ਇਹਦੀ 1800 ਰੁਪਏ ਦੀ ਕੋਈ ਗੱਲ ਨਹੀਂ ਹੁੰਦੀ, ਇੰਨਾ ਕੁ ਆਪਣੇ ਮਿਸਤਰੀ ਵੀ ਲੈ ਜਾਂਦੇ ਨੇਗੇ ਜਿਹੜਾ 1800 ਰੁਪਏ ਹੁੰਦਾ ਹੈਗਾ।
ਬਿਜਲੀ ਮਰਜ਼ੀ ਹੈ।
ਜੇ ਆਪਣਾ ਪੰਚਾਇਤ ਦਾ ਸਾਥ ਦਿਓ, ਇਹ ਜਿਹੜਾ ਜਨਰਲ ਨੂੰ ਲਾਇਆ ਹੈਗਾ 1000 ਰੁਪਏ ਲਾਇਆ ਹੈਗਾ ਤੇ ਐਸਸੀ ਭਾਈਚਾਰੇ ਨੂੰ ਲਾਇਆ ਉਹ 800 ਰੁਪਏ ਲਾਇਆ ਹੈਗਾ। ਇੰਨੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ, ਜੋ ਕਿ ਇੰਨੇ ਨਾਲ ਤਾਂ ਆਪਣੇ ਮਿਸਤਰੀ ਵੀ ਲੈ ਜਾਂਦਾ ਆਪਣਾ।
ਇੱਕ ਹੋਰ ਬੇਨਤੀ ਹੈ ਜੀ ਨਗਰ ਨਿਵਾਸੀਆਂ ਨੂੰ, ਜਿਹੜੇ ਬੰਦੇ ਕਈ ਵਾਰੀ ਇਹ ਸੋਚਦੇ ਨੇ ਵੀ ਸਾਡੀ ਗਲੀ ਨਵੀਂ ਬਣੀ ਹੈ ਜਾਂ ਸੜਕ ਨਵੀਂ ਬਣੀ ਹੈ, ਸਾਡਾ ਬਾਰ ਵਧੀਆ ਵੀ ਪੱਟ ਕੇ ਉਹ ਕਰਾਮ ਨਾ ਕਰਦੇ, ਇਹਦੀ ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਪੰਚਾਇਤ ਵੱਲੋਂ। ਅਸੀਂ ਜਿਹੀ ਜੀ ਗਲੀ ਹੈ ਉਹੀ ਜਿਹੀ ਬਣਾ ਕੇ ਦੇਵਾਂਗੇ, ਜਿਹੋ ਜਿਹਾ ਰੋਡ ਹੈ ਉਹੋ ਜਿਹੀ ਬਣਾ ਕੇ ਦੇਵਾਂਗੇ। ਬਾਕੀ ਇੱਕ ਹੋਰ ਖੁਸ਼ਖਬਰੀ ਜੀ, ਹਫ਼ਤੇ ਕੁ ਤੱਕ ਅਸੀਂ ਪਿੰਡ ਨੂੰ ਦੇਵਾਂਗੇ। ਚਾਹੇ ਤਾਂ ਅਸੀਂ ਪਿੰਡ ਵਾਸਤੇ ਐਸੋ ਟਰੱਪ ਲਈਏ ਜੀ ਹਫ਼ਤੇ 'ਚ, ਚਾਹੇ ਪਿੰਡ ਵਾਸਤੇ ਸਟੇਡੀਅਮ ਲਈਏ।
ਠੀਕ ਹੈ।
ਇਹ ਵੀ ਅਸੀਂ ਵਾਅਦਾ ਕਰਦੇ ਹਾਂ ਵੀ ਇੱਕ ਹਫ਼ਤੇ 'ਚ ਗੁਲਜ਼ਾਰ ਜੀ ਦੁਬਾਰਾ ਤੁਹਾਨੂੰ ਸੱਦ ਕੇ ਅਸੀਂ ਵੀਡੀਓ ਪਵਾ ਕੇ ਖੁਸ਼ਖਬਰੀ ਦੇਵਾਂਗੇ। ਸਾਡਾ ਧਿਆਨ ਹਮੇਸ਼ਾ ਵੀ ਪਿੰਡ ਦੀ ਤਰੱਕੀ ਵਾਸਤੇ ਹੈ। ਲੋਕਾਂ ਨੂੰ ਬੇਨਤੀ ਕਰਦੇ ਵੀ ਸਾਡਾ ਸਾਥ ਦਿਓ, ਜੇ ਤੁਹਾਡਾ ਸਾਥ ਰਹੂਗਾ ਤਾਂ ਸਾਡਾ ਹੌਸਲਾ ਵੀ ਵਧੂਗਾ, ਅਸੀਂ ਹੋਰ ਪਿੰਡ ਦੇ ਵਧੀਆ ਕੰਮ ਕਰਾਵਾਂਗੇ।
ਠੀਕ।